ਹਾਂਜੀ ਚੇਅਰਮੈਨ ਸਾਹਿਬ, ਅੱਜ ਪੰਜਾਬ ਤੋਂ ਅਲੱਗ-ਅਲੱਗ ਹਿੱਸਿਆਂ ਤੋਂ ਤੁਹਾਡੇ ਦਫ਼ਤਰ ਵਿੱਚ ਲੋਕ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਪ੍ਰਭੂ ਨੇ ਸਾਨੂੰ ਇੰਨੇ ਜੋਗਾ ਕੀਤਾ। ਔਰ ਅੱਜ ਅ, ਕਾਫੀ ਦਿਨਾਂ ਬਾਅਦ ਮੈਂ ਆਪਣੇ ਆਫਿਸ ਆਇਆ ਸੀ ਚੰਡੀਗੜ੍ਹ ਵਿੱਚ, ਔਰ ਬਹੁਤ ਸਾਰੇ ਲੋਕਾਂ ਦੇ ਮਸਲੇ ਸੀ ਜੋ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਮੇਰੇ ਕੋਲ ਅੱਜ ਲੈ ਕੇ ਆਏ ਨੇ, ਔਰ ਮੈਂ ਕੋਸ਼ਿਸ਼ ਕੀਤੀ ਵੀ ਮੈਂ ਮੌਕੇ ਤੇ ਉਹਨਾਂ ਨੂੰ ਹੱਲ ਕਰ ਸਕਾਂ। ਔਰ ਕੁਝ ਜਿਹੜੇ ਲੋਕਾਂ ਦੇ ਨਾਲ ਪੁਲਿਸ ਅਫਸਰਾਂ ਨੇ ਧੱਕਾ ਕੀਤਾ ਸੀ, ਉਹ ਮੈਂ ਤਲਬ ਵੀ ਕੀਤੇ ਨੇ, ਔਰ ਕੁਝ ਮੈਂ ਲੋਕਾਂ ਦਾ ਅ, ਮੌਕੇ ਤੇ ਹੀ ਫੋਨ ਕਰਕੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆ। ਔਰ ਮੈਂ ਹਰ ਦਮ ਅ, ਹਰ ਵੇਲੇ ਮੈਂ ਤਿਆਰ ਬਰ ਤਿਆਰ ਹਾਂ ਆਪਣੀ ਕੌਮ ਦੀ ਸੇਵਾ ਦੇ ਲਈ। ਤੁਸੀਂ ਦੇਖ ਰਹੇ ਹੋ ਜਿੱਦਾਂ ਮੈਂ ਸੰਗ ਦਰਸ਼ਨ ਕਰਕੇ ਲੋਕਾਂ ਦੇ ਵਿੱਚ ਜਾ ਰਿਹਾ ਅ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਔਰ ਮੈਂ ਹੁਣ ਆਪਣੇ ਆਫਿਸ ਵਿੱਚ ਬੈਠ ਕੇ ਆਪਣੇ ਲੋਕਾਂ ਦੀ ਸੁਣਵਾਈ ਕਰ ਰਿਹਾ ਵਾਂ। ਔਰ ਅ, ਮੈਂ ਸਾਰੇ ਆਪਣੇ ਮਸੀਹ ਭਾਈਚਾਰੇ ਨੂੰ ਖਾਸ ਕਰਕੇ ਵਧਾਈ ਦੇਣਾ ਚਾਹੁੰਦਾ ਵਾਂ ਵੀ ਕ੍ਰਿਸਮਸ ਦਾ ਮਹੀਨਾ ਜਿਹੜਾ ਸਾਡਾ ਸਟਾਰਟ ਹੋ ਚੁੱਕਾ ਵਾ, ਔਰ ਮੈਂ ਪ੍ਰਾਰਥਨਾ ਵੀ ਕਰਦਾ ਪ੍ਰਭੂ ਅੱਗੇ ਵੀ ਪ੍ਰਭੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਔਰ ਅ, ਕ੍ਰਿਸਮਸ ਜਿਹੜਾ ਮਹੀਨਾ ਸਾਡਾ ਹੈਗਾ ਪਰਮੇਸ਼ਵਰ ਦਾ, ਇਹ ਤੁਹਾਡੇ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ। ਇਹ ਨਵੇਂ ਸਾਲ ਦੇ ਵਿੱਚ ਤੁਹਾਨੂੰ ਨਵੀਆਂ ਖੁਸ਼ੀਆਂ ਮਿਲਣ, ਤੁਸੀਂ ਨਵੀਆਂ ਬੁਲੰਦੀਆਂ ਨੂੰ ਹਾਸਲ ਕਰੋ, ਔਰ ਪਰਮੇਸ਼ਵਰ ਦੀ ਕਿਰਪਾ, ਪਰਮੇਸ਼ਵਰ ਦੀ ਦਇਆ ਤੁਹਾਡੇ ਉੱਪਰ, ਤੁਹਾਡੇ ਪਰਿਵਾਰ ਦੇ ਉੱਪਰ ਇਦਾਂ ਹੀ ਬਣੀ ਰਹੇ। ਧੰਨਵਾਦ।
Vishal Ramdasia channel ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। God bless you.